ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਹੋਰ ਸੁਣਾਓ, ਤੁਸੀਂ ਸਾਰੇ ਜਣੇ ਠੀਕ ਹੋ? ਵਧੀਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਵਧੀਆ ਹੋਵੋਗੇ। ਲੋ ਜੀ, ਅਸੀਂ ਆਪਣੀ ਹੀ ਵੀਡੀਓ ਦੇਖ ਰਹੇ ਹਾਂ ਅ, ਸਾਡੇ ਦੂਜੇ ਮੋਬਾਈਲ ਦੇ ਵਿੱਚ, ਸੰਜਨਾ ਦੇ ਪਾਪਾ ਦੇ ਮੋਬਾਈਲ ਦੇ ਵਿੱਚ। ਇਹ ਅਸੀਂ ਕਿਉਂ ਦੇਖ ਰਹੇ ਹਾਂ, ਇਹ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਅ, ਬਹੁਤ ਜ਼ਿਆਦਾ ਮੈਂ ਖੁਦ ਇੰਨੀ ਪਰੇਸ਼ਾਨ ਹੋਈ ਪਈ ਹਾਂ, ਯੂਟਿਊਬ ਨੇ ਨਾ ਮੈਨੂੰ ਬਹੁਤ ਦੁਖੀ ਕਰ ਲਿਆ। ਉਹਨਾਂ ਨੇ ਨਾ ਮੇਰੀ ਵੀਡੀਓ ਨਾ ਅ, ਪੰਜਾਬੀ ਤੋਂ ਇੰਗਲਿਸ਼ ਕਰਤੀ ਤੇ ਹੁਣ ਬਹੁਤ ਭੈਣਾਂ ਮੈਨੂੰ, ਬਹੁਤ ਜ਼ਿਆਦਾ ਭੈਣਾਂ ਮੈਨੂੰ ਕਾਲ ਕਰਦੀਆਂ ਨੇ ਕਿ ਸਾਨੂੰ ਇੰਗਲਿਸ਼ ਨਹੀਂ ਸਮਝ ਆਉਂਦੀ ਹੈਗੀ, ਕਿ ਸਾਨੂੰ ਤੁਸੀਂ ਨਾ ਪੰਜਾਬੀ ਦੇ ਵਿੱਚ ਹੀ ਵੀਡੀਓ ਭੇਜੋ। ਤੇ ਹੁਣ ਮੈਂ ਤੁਹਾਨੂੰ ਆਪਸ਼ਨ ਦੱਸਦੀ ਹਾਂ। ਆਏਗੀ ਤਾਂ ਹਾਲੇ ਬਹੁਤ ਦਿਨ ਤੱਕ ਨਾ ਤੁਹਾਡੇ ਕੋਲ ਵੀ ਇੰਗਲਿਸ਼ ਦੇ ਵਿੱਚ, ਪਰ ਜੇ ਤੁਸੀਂ ਇੱਕ ਵਾਰੀ ਇੰਗਲਿਸ਼ ਤੋਂ ਪੰਜਾਬੀ ਕਰ ਲਓਗੇ ਨਾ, ਉਹਦੇ ਆਪਸ਼ਨ ਮੈਂ ਤੁਹਾਨੂੰ ਦੱਸਦੀ ਹਾਂ ਵੀ ਤੁਸੀਂ ਕਿਹੜੇ ਕਿਹੜੇ ਆਪਸ਼ਨ ਦੱਬਣੇ ਆ। ਤੁਸੀਂ ਧਿਆਨ ਨਾਲ ਆਪਸ਼ਨ ਦੱਬਣੇ ਸਿੱਖ ਲਓ। ਇੱਕ ਵਾਰੀ ਨਹੀਂ ਤਾਂ ਵੀਡੀਓ ਨੂੰ ਦੋ- ਦੋ ਵਾਰੀ ਦੇਖ ਲਿਓ ਸਕਿਪ ਕਰ ਕਰਕੇ ਵੀ ਕਿੱਥੇ ਤੋਂ ਕਿਹੜਾ ਕਿਹੜਾ ਆਪਸ਼ਨ ਦੱਬਣਾ, ਫਿਰ ਤੁਹਾਡੇ ਨਾਲ ਇਹ ਸਾਰਾ ਕੁਝ ਤੁਹਾਨੂੰ ਸਮਝ ਆ ਜਾਏਗੀ। ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਦੱਸ ਦੱਸਦੀ ਹਾਂ ਕਿਹੜੇ ਕਿਹੜੇ ਆਪਸ਼ਨ ਦੱਬਣੇ ਆ। ਰੁਕੋ ਤੁਸੀਂ ਦੋ ਮਿੰਟ। ਤੇ ਅਹ, ਦੱਬ ਸੰਜਨਾ, ਆਪਸ਼ਨ ਦੱਬ। ਇਹ ਸਭ ਤੋਂ ਪਹਿਲਾਂ ਤਾਂ ਇਹ ਦੱਬਣਾ ਅੱਠ ਕਲੀਆ ਜਾ। ਮੈਂ ਹੁਣ ਤੁਹਾਨੂੰ ਬਿਲਕੁਲ ਪੰਜਾਬੀ, ਹਾਂ, ਪੰਜਾਬੀ ਦੇ ਵਿੱਚ ਸਮਝਾਨੀ ਆ।
ਪਾਸ ਸੇ
ਜਿਹੜਾ ਅੱਠ ਕਲੀਆ ਜਿਹਾ ਨਾ, ਜਿੱਥੇ ਮੇਰੀ ਉਂਗਲ ਜੀ ਖੜੀ ਹੈ ਇੱਥੇ ਆ, ਇਹਨੂੰ ਅੱਠ ਕਲੀਏ ਨੂੰ ਦੱਬੋ।
ये ऐसे ऑप्शन नहीं आएगा, इसके ऊपर दबा के जब हम वीडियो को रोकते हैं ना, ये तब आएगा।
हाँ। ਹਾਂ, ਪਹਿਲਾਂ ਵੀਡੀਓ ਨੂੰ ਨਾ ਰੋਕ ਲਿਓ, ਸੈਂ- ਜਿਵੇਂ ਆਪਾਂ ਵੀਡੀਓ ਨੂੰ ਰੋਕਦੇ ਆ ਨਾ, ਰੋਕ ਕੇ ਆਹ ਐਰੋ ਆ ਜਾਂਦਾ ਹੈ, ਅਹ ਤਿਕੋਨਾ ਜਿਹਾ, ਤੇ ਫਿਰ ਇਹਨੂੰ ਦੱਬਿਓ ਆ ਜਿਹੜਾ ਅੱਠ ਕਲੀਆ ਉੱਪਰ। ਠੀਕ ਹੈ? ਅੱਠ ਕਲੀਆ ਦੱਬ ਤੇ ਹੁਣ ਆਪਾਂ ਨੇ ਦੱਬ ਸਨ ਅੱਠ ਕਲੀਆ ਹੁਣ।
फिर ये लिखा आएगा।
ਫਿਰ ਕਿਆ ਆਏਗਾ ਲਿਖਿਆ?
ये कान बनाएगा बंदे के साथ।
ਹਾਂ, ਇੱਕ ਆ ਬੰਦਾ ਬਣਿਆ ਬਾਊਗਾ ਜੀ। ਆ ਬੰ- ਬੰਦੇ ਦੇ ਨਾਲ ਲਿਖਿਆ ਵਾ audio track.
Audio track.
Audio track, ਠੀਕ ਹੈ ਜੀ। ਤੇ ਆਡੀਓ ਟਰੈਕ, ਆਡੀਓ ਟਰੈਕ ਦੇ ਸਾਹਮਣੇ ਹੈਗਾ ਇੰਗਲਿਸ਼ you U S ਲਿਖਿਆ ਹੋਇਆ। ਤੁਸੀਂ ਆਡੀਓ ਟਰੈਕ ਤੁਹਾਨੂੰ ਨਹੀਂ ਵੀ ਕਿਸੇ ਭੈਣ ਨੂੰ ਪੜ੍ਹਨਾ ਹੋਊਗਾ ਤਾਂ ਬੰਦੇ ਦੀ ਫੋਟੋ ਦੱਬ ਦਿਓ, ਬੰਦਾ ਜਾਂ ਬਣਿਆ ਬੰਦਾ। ਫਿਰ ਉੱਪਰ ਆ ਗਿਆ ਪੰਜਾਬੀ ਓਰੀਜਨਲ ਲਿਖਿਆ ਹੋਇਆ। ਠੀਕ ਹੈ, ਧਿਆਨ ਨਾਲ ਦੇਖੋ, ਪੰਜਾਬੀ ਓਰੀਜਨਲ, ਬਸ ਉਹਦੇ ਉੱਪਰ ਪੰਜਾਬੀ ਓਰੀਜਨਲ, ਤਿੰਨ ਆਪਸ਼ਨ ਦੱਬਣੇ ਆ।
दबा के होगी ਪੰਜਾਬੀ।
ਠੀਕ ਹੈ ਨਾ? ਹਾਂ, ਫਿਰ ਬਸ ਇਹ ਆ ਦੇਖੋ, ਪਹਿਲਾਂ ਮੈਂ ਇੰਗਲਿਸ਼ ਬੋਲ ਰਹੀ ਤੀ, ਹੁਣ ਮੈਂ ਪੰਜਾਬੀ ਬੋਲਣ ਲੱਗ ਗਈ। ਠੀਕ ਹੈ ਨਾ? ਤੇ ਐਦਾਂ ਤੁਸੀਂ ਆਹ ਵਾਲੇ ਆਪਸ਼ਨ ਦੱਬਣੇ ਆ, ਇਹੀ ਤਿੰਨ ਆਪਸ਼ਨ ਦੱਬਣੇ ਆ। ਪਹਿਲਾਂ ਅੱਠ ਕਲੀਆ ਦੱਬੋ, ਅੱਠ ਕਲੀਆ ਦੱਬ ਕੇ ਬੰਦਾ ਬੰਦਾ ਦੱਬ- ਦੱਬੋ। ਬੰਦਾ ਦੱਬਣ ਤੋਂ ਬਾਅਦ ਫਿਰ ਆਡੀਓ ਟਰੈਕ, ਆਡੀਓ ਟਰੈਕ ਤਾਂ ਬੰਦੇ ਦੇ ਨਾਲ ਹੀ ਆਂਦਾ ਹੈ ਨਾ।
ਫਿਰ
ਉਹ ਤੋਂ ਬਾਅਦ ਫਿਰ ਪੰਜਾਬੀ ਓਰੀਜਨਲ ਆ ਜੂਗੀ। ਤਿੰਨ ਆਪਸ਼ਨ ਦੱਬਣੇ ਆ ਤੇ ਤਿੰਨ ਆਪਸ਼ਨ ਦੱਬਣੇ ਆ। ਤਿੰਨ ਆਪਸ਼ਨ ਦੱਬਣ ਤੇ ਹੀ ਪੰ- ਮੇਰੀ ਜਿਹੜੀ ਵੀਡੀਓ ਹੈ ਇੰਗਲਿਸ਼ ਟੂ ਪੰਜਾਬੀ ਹੋ ਜਾਏਗੀ। ਮੈਂ ਖੁਦ ਇੰਨੀ ਪਰੇਸ਼ਾਨ ਹੋਈ ਪਈ ਹਾਂ ਕਿ ਦੇਖੋ, ਸਵੇਰ ਦਾ ਹੀ ਸਮਾਂ ਸੀ, ਇਹਦੇ ਪਾਪਾ ਨਾ ਥੋੜੀ ਤਬੀਅਤ ਠੀਕ ਨਹੀਂ ਹੋਏਗੀ, ਦਵਾਈ ਲੈਣ ਆਏ ਸੀ। ਮੈਂ ਕਿਹਾ ਚੱਲ ਅੱਜ ਸਾਡੇ ਹੱਥ 'ਚ ਮੋਬਾਈਲ ਲੱਗ ਗਿਆ, ਨਹੀਂ ਤੱਕ ਨਾ ਕਦੇ ਮੋਬਾਈਲ ਚਲਾਉਣ ਲੱਗ ਜਾਂਦੇ ਨੇ, ਕਦੇ ਸੰਜਨਾ ਨੂੰ ਨਹੀਂ ਟਾਈਮ, ਕਦੇ ਕੁਛ, ਕਦੇ ਕੁਛ। ਉਦੋਂ ਦਾ ਪੰਗਾ ਹੀ ਇਸ ਤਰ੍ਹਾਂ ਪੈ ਰਿਹਾ। ਤੇ ਹੁਣ ਫਿਰ ਮੈਂ ਕਿਹਾ ਚਲੋ ਕੋਈ ਨਹੀਂ। ਤੇ ਲੋ ਜੀ, ਹੈਂ?
उतार दिया है।
ਸਵੇਰ ਦੇ ਦਸ ਵੱਜ ਗਏ ਹਨਾ, ਸਵੇਰ ਦੇ ਹੋ ਗਏ ਦਸ ਨਾ, ਸਵੇਰ ਦੇ ਵੱਜ ਗਏ ਦਸ।
दूंगी अब मैं।
ਕਿਆ? ਹਾਂ, ਇਹ ਵੀਡੀਓ ਅਸੀਂ ਹੁਣੀ ਪਾ ਦਾਂਗੇ, ਹੁਣੀ ਬਣਾਈ ਹੈ ਤੇ ਹੁਣੀ ਪਾ ਦਾਂਗੇ। ਦਿਨ ਹੈਗਾ ਜੀ ਅੱਜ ਵੀਰਵਾਰ। ਸਾਰਿਆਂ ਨੂੰ ਗੋਪਾਲ ਅਸ਼ਟਮੀ ਦੀਆਂ ਬਹੁਤ ਬਹੁਤ ਮੁਬਾਰਕਾਂ। ਵੈਸੇ ਤਾਂ ਅੱਜ ਕੱਲ੍ਹ YouTube ਨੇ ਸਭ ਨੂੰ ਬਹੁਤ ਜ਼ਿਆਦਾ ਸਿੱਖਿਆ ਦਿੱਤੀ ਹੈ। ਬਹੁਤ ਜ਼ਿਆਦੀਆਂ ਭੈਣਾਂ YouTube ਦੇ ਵਿੱਚ ਦੇਖ ਕੇ, ਖਾਸ ਕਰਕੇ ਪ੍ਰੇਮਾਨੰਦ ਮਹਾਰਾਜ ਜੀ ਦੀ ਵੀਡੀਓ ਨੂੰ ਦੇਖ ਦੇਖ ਕੇ ਬਹੁਤ ਕੁਝ ਸਿੱਖ ਰਹੇ ਨੇ, ਬਹੁਤ ਕੁਝ ਸਮਝ ਰਹੇ ਨੇ। ਉਹ ਸੰਤ ਜਿਹੇ ਸੰਤ ਨੇ, ਖੁਦ ਸਾਕਸ਼ਾਤ ਭਗਵਾਨ ਦਾ ਰੂਪ ਹੈ।
वो मम्मी ऐसे हैं, वो मुस्लिम जात को भी गलत नहीं कहते।
ਨਾ, ਕਿਸੇ ਨੂੰ ਨਹੀਂ ਬੇਟੇ ਕਹਿਣਾ ਵੀ ਨਹੀਂ ਚਾਹੀਦਾ, ਕਹਿਣਾ ਵੀ ਨਹੀਂ ਚਾਹੀਦਾ, ਕਿਸੇ ਧਰਮ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ।
सारे धर्म एक होते हैं।
ਬੰਦਾ ਜਿਹੋ ਜਿਹਾ ਮਰਜ਼ੀ, ਲੇਕਿਨ ਧਰਮ ਤਾਂ ਪਰਮਾਤਮਾ ਨੇ ਬਣਾਇਆ ਨਾ ਹੈ, ਤਾਂ ਏਕ ਬਣਾਇਆ ਅਸੀਂ ਹੈ ਧਰਤੀ ਤੇ ਆ ਕੇ ਵੀ ਅਸੀਂ ਮੁਸਲਮਾਨ ਆ ਜਾਂ ਅਸੀਂ ਹਿੰਦੂ ਆ ਜਾਂ ਅਸੀਂ ਸਿੱਖ ਹਾਂ, ਹੈ ਤਾਂ ਪਰਮਾਤਮਾ ਤਾਂ ਏਕ ਹੈ ਬੇਟੇ। ਉਹ ਪ੍ਰੇਮਾਨੰਦ ਜੀ ਦੀ ਕੱਲ੍ਹ ਮੈਂ ਕਥਾ ਸੁਣ ਰਹੀ ਸੀ, ਉਹ ਕਹਿੰਦੇ ਇੱਕ ਦੁੱਧ ਹੁੰਦਾ, ਇੱਕ ਦੁੱਧ ਹੁੰਦਾ, ਇੱਕ ਦੁੱਧ ਤੋਂ ਕਿੰਨੀ ਪ੍ਰਕਾਰ ਦੀ ਮਠਿਆਈਆਂ ਬਣਦੀਆਂ, ਹੁੰਦਾ ਦੁੱਧ ਹੀ ਹੈ। ਉਸੇ ਤਰ੍ਹਾਂ ਕਹਿੰਦਾ ਵੀ ਕੋਈ ਕ੍ਰਿਸ਼ਨ ਜੀ, ਕੋਈ ਮਾਤਾ ਜੀ, ਕੋਈ ਭੋਲੇਨਾਥ ਜੀ, ਕੋਈ ਵਾਹਿਗੁਰੂ ਜੀ, ਤੇਗ ਬਹਾਦਰ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਜੀ, ਗੁਰੂ ਨਾਨਕ ਦੇਵ ਜੀ, ਤੇ ਉਵੇਂ ਹੀ ਪਰ ਜਿਹੜੇ ਮੁਸਲਮਾਨਾਂ ਦੇ ਆ ਪਰਮਾਤਮਾ ਹੈ ਨਾ, ਉਹਨਾਂ ਦੇ ਨਾਮ ਵੀ ਇੱਦਾਂ ਹੀ ਹੈ ਨਾ, ਉੱਦਾਂ ਹੀ ਆ ਸਾਰਿਆਂ ਦਾ। ਤੇ ਲੋ ਜੀ, ਹੁਣ ਆਪਾਂ ਮਤਲਬ ਕਿ ਵੀਡੀਓ ਦਾ ਤੁਹਾਨੂੰ ਦੱਸਤਾ, ਤੇ ਅੱਜ ਸਾਰਿਆਂ ਨੂੰ ਗੋਪਾਲ ਅਸ਼ਟਮੀ ਦੀਆਂ ਦੁਬਾਰਾ ਫੇਰ ਮੁਬਾਰਕਾਂ ਕਹਿ ਰਹੀ ਹਾਂ ਸਾਰਿਆਂ ਨੂੰ ਗੋਪਾਲ ਅਸ਼ਟਮੀ।
वो चार है।
ਰੁਕ ਬੇਟੇ, ਅੱਧੇ ਦਿਨ ਤੇ ਹੈਗੇ ਜੀ ਗੋਪਾਲ ਅਸ਼ਟਮੀ, ਉਸ ਤੋਂ ਬਾਅਦ ਅੱਧੇ ਦਿਨ ਤੇ ਲੱਗ ਜਾਏਗੀ ਅਕਸ਼ੇ ਨੌਮੀ। ਅੱਜ ਜਿਹੜੀ ਨੌਮੀ ਆ ਉਹਦਾ ਨਾਮ ਹੈਗਾ ਅਕਸ਼ੇ ਨੌਮੀ। ਤੇ
एक अक्षय तृतीया भी तो आती एक अक्षय तृतीया भी तो आती है।
ਹਾਂ, ਇੱਕ ਅਕਸ਼ੇ ਤ੍ਰਿਤੀਆ ਆਉਂਦੀ ਆ, ਉਹ ਆਉਂਦੀ ਆ ਅਪ੍ਰੈਲ ਦੇ ਵਿੱਚ, ਉਹ ਆਉਂਦੀ ਅਪ੍ਰੈਲ ਦੇ
तब बांसुरी चेंज कर नहीं, कपड़े चेंज करते हैं। नहीं, पता नहीं क्या करते हैं, करते हैं।
ਕੁਛ ਕਰਦੇ ਆ, ਉਹ ਲਾਉਂਦੇ ਆ ਚੰਦਨ। ਅਕਸ਼ੇ ਤ੍ਰਿਤੀਆ ਨੂੰ ਚੰਦਨ ਲੱਗਦਾ ਭੋਲੇਨਾਥ ਨਾ, ਭੋਲੇਨਾਥ ਜੀ ਨੂੰ, ਕ੍ਰਿਸ਼ਨ ਭਗਵਾਨ ਜੀ ਨੂੰ ਚੰਦਨ ਦਾ ਲੇਪ ਕਰਦੇ ਆ ਅਕਸ਼ੇ ਤ੍ਰਿਤੀਆ ਨੂੰ, ਅਪ੍ਰੈਲ ਦੇ ਵਿੱਚ ਆਉਂਦੀ ਹੈ।
मैंने एक वीडियो देखी थी।
ਅੱਜ ਜਿਹੜੀ ਗੋਪਾਲ ਅਸ਼ਟਮੀ ਹੈ, ਵੈਸੇ ਤਾਂ ਤੁਸੀਂ ਪ੍ਰੇਮਾਨੰਦ ਮਹਾਰਾਜ ਜੀ ਦੀ ਕਥਾ ਸੁਣ ਲਿਓ, ਅਗਰ ਨਹੀਂ ਸੁਣੀ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿੰਦੀ ਹਾਂ। ਅੱਜ ਦੇ ਦਿਨ ਜਦ ਪੰਜ ਸਾਲ ਦੇ ਹੋਏ ਸੀ ਕ੍ਰਿਸ਼ਨ ਭਗਵਾਨ ਜੀ, ਤਾਂ ਪੰਜ ਸਾਲ ਦੇ ਹੋ ਪੂਰੇ ਹੋ ਗਏ ਸੀ।
पाँच मिनट रुको।
ਫਿਰ ਯਸ਼ੋਦਾ ਮਾਤਾ ਨੇ ਆਪਣੇ ਲੱਲਾ ਨੂੰ ਸੋਹਣੀ ਤਰ੍ਹਾਂ ਨਲਾ ਕੇ, ਵਸਤਰ ਪਵਾ ਕੇ, ਮੱਖਣ ਖਿਲਾ ਕੇ, ਕੱਜਲ ਪਵਾ ਕੇ ਗਊਆਂ ਚਾਰਨ ਵਾਸਤੇ ਜੰਗਲਾਂ ਦੇ ਵਿੱਚ ਭੇਜਿਆ। ਤਾਂ ਅੱਜ ਉਹ ਵਾਲੀ ਤਿੱਥ ਹੈ, ਕੱਤਕ ਮਹੀਨੇ ਦਾ ਅੱਜ ਅਸ਼ਟਮੀ ਹੈ, ਕੱਤਕ ਮਹੀਨੇ ਦੀ ਸ਼ੁਕਲ ਪਕਸ਼ ਦੀ ਅਸ਼ਟਮੀ, ਜਿਹੜੀ ਚੰਦਰਮਾ ਚੰਦ ਵਾਲੀ ਅਸ਼ਟਮੀ ਆਉਂਦੀ ਹੈ, ਉਹ ਅੱਜ ਉਹ ਅਸ਼ਟਮੀ ਹੈ। ਤੇ ਅੱਜ ਦੇ ਦਿਨ ਪਹਿਲੀ ਵਾਰ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਗਊਆਂ ਚਰਾਉਣ ਵਾਸਤੇ ਨਿਕਲੇ ਤੇ ਕਿਉਂਕਿ ਯਸ਼ੋਦਾ ਮਾਤਾ ਇਕੱਲੇ ਭੇਜਦੀ ਨਹੀਂ ਤੇ ਕਿਸੇ ਨੂੰ ਵੀ। ਰੁਕੋ ਦੋ ਮਿੰਟ ਰੁਕੋ, ਤੇ ਇਕੱਲਿਆਂ ਨੂੰ ਭੇਜਦੀ ਨਹੀਂ ਹੈਗੀ ਤੇ ਚਲੋ ਲੰਘ ਜਾਓ, ਸ਼ਰਮ ਤੇ ਆ ਵੀਡੀਓ ਚ ਆਉਣ ਤੇ। ਤੇ ਇਕੱਲਿਆਂ ਨੂੰ ਤਾਂ ਨਹੀਂ ਭੇਜਦੀ ਤੀ ਕਿਉਂਕਿ ਹਰ ਪਾਸੇ ਕੰਸ ਦਾ ਰਾਜ ਚੱਲ ਰਿਹਾ, ਤਾਂ ਕੰਸ ਮਾਰਨਾ ਚਾਹੁੰਦਾ ਤਾਂ ਕ੍ਰਿਸ਼ਨ ਭਗਵਾਨ ਜੀ ਨੂੰ, ਪਰ ਉਹ ਸ਼੍ਰੀ ਨਾਰਾਇਣ ਤੇ ਸ਼੍ਰੀ ਹਰੀ ਤੇ ਉਹਨਾਂ ਨੂੰ ਕੌਣ ਮਾਰ ਸਕਦਾ? ਤਾਂ ਉਹ ਤਾਂ ਇੱਕ ਭਗਵਾਨ ਦੀ ਲੀਲਾ ਰਚੀ ਵੀ ਤੀ ਵੀ ਇਹ ਕੌਤਕ ਭਗਵਾਨ ਨੇ ਰਚਨੇ ਤੇ। ਤੇ ਬਾਕੀ ਇੰਨੀ ਕੁ ਮੇਰੀ ਕਹਾਣੀ ਹੈ, ਤੇ ਨਾਲੇ ਆਪਾਂ ਨੇ ਅੱਜ ਦੋ ਕੰਮ ਕਰ ਲਏ, ਨਾਲੇ ਤੁਹਾਨੂੰ
रावण ने ग्यारह हजार वर्ष में पाए थे भोलेनाथ जी।
ਹਾਂ ਬੇਟੇ, ਬਹੁਤ ਕਥਾਵਾਂ ਪੁਰਾਤਨ ਨੇ, ਬਹੁਤ ਭੈਣਾਂ ਦੇਖ ਵੀ ਲੈਂਦੀਆਂ ਨੇ ਤੇ ਕਈ ਵਿਚਾਰੀਆਂ ਕੰਮ ਕਾਰ ਦੇ ਵਿੱਚ ਇੰਨੀਆਂ ਬਿਜ਼ੀਆਂ ਨਹੀਂ ਦੇਖ ਪਾਉਂਦੀਆਂ। ਤੇ ਬਾਕੀ ਲੋ ਜੀ, ਤੁਹਾਡੇ ਨਾਲ ਦੋ ਗੱਲਾਂ ਸ਼ੇਅਰ ਹੋ ਗਈਆਂ। ਨਾਲੇ ਤਾਂ ਆ ਪੰਜਾਬੀ ਨੂੰ ਪਹਿਲਾਂ ਅੱਠ ਕਲੀਆਂ ਦੱਬੋ, ਫਿਰ ਬੰਦਾ ਦੱਬੋ, ਬੰਦਾ ਦੱਬਣ ਤੋਂ ਬਾਅਦ ਫਿਰ ਓਰੀਜਨਲ ਪੰਜਾਬੀ ਆ ਜਾਏਗਾ। ਤਿੰਨ ਆਪਸ਼ਨ ਦੱਬ ਦਿਓ। ਜੇ ਤਾਂ ਇੱਕ ਵਾਰ 'ਚ ਸੈੱਟ ਹੋ ਗਈ, ਅੱਜ ਸੈੱਟ ਹੋ ਜਾਏਗੀ, ਫਿਰ ਮੁੜ ਕੇ ਇੰਗਲਿਸ਼ 'ਚ ਨਹੀਂ ਰਹੇਗੀ ਤੁਹਾਡੇ।
नहीं मम्मी, हर वीडियो में करनी पड़ती है, मैं हर वीडियो करती हूँ आपकी अब से।
ਅੱਛਾ ਅੱਛਾ, ਤੁਹਾਨੂੰ ਹਰ ਰੋਜ਼ ਇਦਾਂ ਹੀ ਕਰਨੀ ਪਿਆ ਕਰੂਗੀ, ਅੱਠ ਕਲੀਆਂ ਦੱਬ ਕੇ ਬੰਦਾ ਦੱਬੋ, ਬੰਦਾ ਦੱਬਣ ਤੋਂ ਬਾਅਦ ਓਰੀਜਨਲ ਪੰਜਾਬੀ, ਤਿੰਨ ਆਪਸ਼ਨ।
मैंने खुद विक्की प्रीत संदीप ब्लॉग वालों से सीखा था,
ਹਾਂਜੀ, ਅਸੀਂ ਖੁਦ ਕਮਲ ਭਾਜੀ ਉਹਨਾਂ ਤੋਂ ਹੀ ਸਿੱਖਿਆ ਸੀ। ਉਹਨਾਂ ਨੇ ਵੀ ਸਾਨੂੰ ਇਦਾਂ ਹੀ ਸਮਝਾਇਆ ਸੀ, ਉਹਨਾਂ ਨੇ ਸਾਨੂੰ ਕਿਹਾ ਸਭ ਨੂੰ ਇਦਾਂ ਹੀ ਸਮਝਾਇਆ ਸੀ ਅਸੀਂ।
पर फिर बाद में पता क्या हुआ, इनकी ये वीडियो भी <laughs> इंग्लिश में होगी, वो इतना हंसे इतना ज़्यादा।
ਦੱਬਣ ਤੇ ਬਾਅਦ ਵੀ।
<laughs> नहीं, जिस वीडियो में वो बता रहे हैं कि ये करो वो करो, और कंवल अंकल इतना हंस रहे हैं, इतना ज़्यादा।
ਅੱਛਾ, ਹੂੰ, ਅੱਛਾ ਅੱਛਾ, ਹਾਂ, ਸਹੀ ਗੱਲ ਹੈ। ਚਲੋ ਹੁਣ ਤੁਸੀਂ ਸਮਝ ਜਿਓ, ਮੈਂ ਇੰਗਲਿਸ਼ ਦੇ ਵਿੱਚ ਹੀ ਟਾਈਟਲ ਲਿਖ ਦੂੰਗੀ ਐਂਡ ਤੱਕ। ਚਲੋ ਕਈ ਭੈਣਾਂ ਹਨਾ ਨਹੀਂ ਵਿਚਾਰੀਆਂ ਇੰਨਾ ਪੜ੍ਹ ਸਕਦੀਆਂ ਇੰਗਲਿਸ਼, ਪਰ ਜਿਹੜੀ ਉਹਨਾਂ ਦੀ ਜਨਰੇਸ਼ਨ ਹੈ ਘਰ ਦੇ ਵਿੱਚ ਉਹ ਬਹੁਤ ਪੜ੍ਹੀ ਲਿਖੀ ਹੈ, ਸਾਰੇ ਬੱਚੇ ਬਹੁਤ ਪੜ੍ਹਦੇ ਨੇ, ਤੇ ਉਹਨਾਂ ਨੂੰ ਪੁੱਛ ਲਿਓ ਕਿ ਮੋਨਿਕਾ ਕਿਆ ਕਹਿ ਰਹੀ ਹੈ ਇੰਗਲਿਸ਼ ਦੇ ਵਿੱਚ, ਸਮਝ ਕੇ ਸਾਨੂੰ ਦੱਸ ਦਿਓ। ਠੀਕ ਹੈ ਜੀ। ਚਲੋ ਜੀ, ਬਲੌਗ ਦਾ ਛੋਟਾ ਜਿਹਾ ਮਿੰਨੀ ਜਿਹਾ ਬਲੌਗ ਬਣਾਇਆ, ਬਲੌਗ the and ਆਪਾਂ ਇੱਥੇ ਕਰਦੇ ਹਾਂ। ਐਂਡ ਕਰਨ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ, ਪਲੀਜ਼ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਿਆ ਬਲੌਗ। ਤਦ ਤੱਕ ਲਈ ਬਾਏ ਬਾਏ। ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ।